ਮੁੰਡੇ ਨੂੰ, ਓਏ 700 ਡਾਲਰ, ਓਏ 800 ਡਾਲਰ।
ਬੱਲੇ ਬੱਲੇ। ਉਹ ਕਹਿੰਦੇ ਮਨੀ ਸਿੱਧੂ ਹਸਨ।
ਆਹ ਕੀ ਹੋ ਗਿਆ? ਆਹ ਕੀ ਹੋ ਗਿਆ?
ਪਿਆਰ।
ਉਹ ਪਰਥ ਵਾਲੇ ਕਬੱਡੀ ਨੂੰ ਕਹਿੰਦੇ ਬਾਹਲਾ ਪਿਆਰ ਕਰਦੇ ਆ ਮੇਰੇ ਮਿੱਤਰੋ। ਉਧਰ ਸਾਡੇ ਔਜ ਆਲ ਟਰੱਕ ਸੋਲੂਸ਼ਨ ਵਾਲੇ ਵੀ ਵੱਡਾ ਮਾਣ ਕਰਦੇ ਆ, ਪਰ ਸਾਹਮਣੇ ਟੱਕਰ ਮੇਰੇ ਮਿੱਤਰੋ ਇਸ ਵੇਲੇ ਹੁੰਦੀ ਹੋਈ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਆਹ ਵੇਖੋ ਕਹਿੰਦੇ ਨੌਜਵਾਨ ਲਾ ਤਕੜਾ ਜੱਫਾ, ਪੁਆਇੰਟ ਦਾ ਵਾਧਾ।
ਉਧਰ ਦੁਨੀਆ ਦਾ ਉਹ ਖਿਡਾਰੀ ਜਿਹਨੇ ਦੁਨੀਆ ਦੀਵਾਨੀ ਕੀਤੀ ਹੈ ਮੇਰੇ ਪੰਜਾਬੀ ਵੀਰੋ, ਖੀਰਾਂ ਵਾਲੀ ਦੇ ਨਾਲ ਉੱਚਾ ਪਿੰਡ, ਪਰ ਖੇਡਦਾ ਖੀਰਾਂ ਵਾਲੀ ਦੇ ਵਿੱਚ। ਆਓ ਇੱਕ ਪਾਸੇ ਬੁਲਟ ਹੈ, ਦੂਜੇ ਪਾਸੇ ਸਨੀ। ਆਓ ਮੁਕਾਬਲਾ ਸਖਤ ਹੈ, ਬੱਲੇ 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 ਹੋਈ ਪਈ ਏ।
ਬੱਲੇ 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 ਬੱਲੇ। ਉਹ ਕਹਿੰਦੇ ਮਨੀ ਸਿੱਧੂ ਹਸਨਪੁਰੀਏ ਦਾ ਚਹੇਤਾ ਹੈ। ਉਹ ਕਹਿੰਦੇ ਮਨੀ ਸਿੱਧੂ ਹਸਨਪੁਰੀਏ ਦਾ ਚਹੇਤਾ ਮੇਰੇ ਮਿੱਤਰੋ।
ਪਾਉਣ ਦੇ ਲਈ ਬੁਲਟ ਹੈ। ਸਨੀ, ਤੇਰਾ ਇੱਕ ਜੱਫਾ 1000 ਦਾ, ਬਾਕੀ ਤਿੰਨ ਹੋਰ ਨੇ, ਇੱਕ ਜੱਫਾ ਰਹਿੰਦਾ 1000 ਦਾ। ਕਾਲੇ ਸੰਘਿਆਂ ਵਾਲਿਆ ਓਏ, ਓ ਛੇੜ ਮੁੰਡੇ ਨੂੰ, ਓ ਛੇੜ ਮੁੰਡੇ ਨੂੰ, ਓ ਛੇੜ ਮੁੰਡੇ ਨੂੰ। ਓ 700 ਡਾਲਰ, ਓਏ 800 ਡਾਲਰ, ਓਏ 900 ਡਾਲਰ, ਓ 950 ਡਾਲਰ, ਓ 990, ਓ 995, ਓ 999, ਓ 1000 ਡਾਲਰ ਕਾਲੇ ਸੰਘਿਆਂ ਵਾਲੇ ਦਾ, 1000 ਡਾਲਰ ਕਾਲੇ ਸੰਘਿਆਂ ਵਾਲੇ।
ਇਹ ਪਾਕਿਸਤਾਨ ਤੋਂ ਪਲੇਅਰ ਸਾਡੇ ਕੱਪ ਤੇ ਖੇਡਣ ਆਇਆ ਹੈ। ਇਹਨਾਂ ਦਾ ਧੰਨਵਾਦ ਕਰਦੇ ਹੋ। ਗੁਰਿੰਦਰ ਗਿੱਲ, ਧੰਨਵਾਦ ਹੈ ਸਾਡੇ ਆ ਪਾਕਿਸਤਾਨ ਦੇ ਮੁੰਡਿਆਂ ਦਾ। ਆਓ ਸਾਹਮਣੇ ਆ ਮੁੰਡਾ ਪਾਕਿਸਤਾਨ ਤੋਂ ਆਇਆ ਹੈ। ਇਹਨੂੰ ਜਾਦੂਗਰ ਕਹਿੰਦੇ ਆ। ਪਰ ਦੂਸਰੇ ਬੰਨੇ ਜੋਤਾ ਮੇਰੇ ਵੀਰੋ, ਮਹਿਮਦ ਵਾਲੀਆ ਆਪਣੀ ਟੀਮ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਉਧਰ 50।